ਪਿਆਰੇ ਬੱਚਿਓ, ਅੱਜ ਅਸੀਂ ਜਮਾਤ ਛੇਵੀਂ ਦੇ ਪ੍ਰੈਕਟੀਕਲ ਭੋਜਨ ਦੇ ਵਿੱਚ ਪ੍ਰੋਟੀਨ ਦੀ ਪਰਖ ਕਰਨ ਜਾ ਰਹੇ ਹਾਂ। ਇਸ ਪ੍ਰੈਕਟੀਕਲ ਨੂੰ ਕਰਨ ਵਾਸਤੇ ਸਾਨੂੰ ਚਾਹੀਦੇ ਨੇ ਕੋਪਰ ਸਲਫੇਟ, ਸੋਡੀਅਮ ਹਾਈਡਰੋਕਸਾਈਡ, ਪਿਸੀ ਹੋਈ ਦਾਲ, ਡ੍ਰੋਪਰ, ਕੁਝ ਟੈਸਟ ਟਿਊਬਸ। ਆਓ ਇਸ ਪ੍ਰੈਕਟੀਕਲ ਨੂੰ ਕਰੀਏ। ਸਭ ਤੋਂ ਪਹਿਲਾਂ ਅਸੀਂ ਸੋਡੀਅਮ ਹਾਈਡਰੋਕਸਾਈਡ ਦਾ ਘੋਲ ਪਰਖ ਨਲੀ ਵਿੱਚ ਤਿਆਰ ਕਰ ਲਿਆ ਹੈ। ਇੱਕ ਪਰਖ ਨਲੀ ਦੇ ਵਿੱਚ ਸਾਡੇ ਕੋਲ ਕੋਪਰ ਸਲਫੇਟ ਦਾ ਘੋਲ ਤਿਆਰ ਕੀਤਾ ਹੈ। ਇੱਕ ਪਰਖ ਨਲੀ ਦੇ ਵਿੱਚ ਅਸੀਂ ਪਾਣੀ ਪਾ ਕੇ ਰੱਖਿਆ ਹੈ। ਆਓ ਅਸੀਂ ਇਹਦੇ ਵਿੱਚ ਹੁਣ ਦਾਲ ਪਾਈਏ। ਅਸੀਂ ਇਸ ਦਾਲ ਦਾ ਘੋਲ ਤਿਆਰ ਕਰ ਲੈਂਦੇ ਹਾਂ। ਹੁਣ ਸਾਡੇ ਕੋਲ ਇੱਕ ਦਾਲ ਦਾ ਘੋਲ ਤਿਆਰ ਹੈ। ਹੁਣ ਅਸੀਂ ਇਸ ਦੇ ਉੱਪਰ ਪ੍ਰੋਟੀਨ ਦੀ ਜਾਂਚ ਦੀ ਪਰਖ ਕਰਾਂਗੇ। ਇਸ ਦੇ ਵਾਸਤੇ ਅਸੀਂ ਡ੍ਰੋਪਰ ਦੀ ਮਦਦ ਦੇ ਨਾਲ ਦੋ ਬੂੰਦਾਂ ਕੋਪਰ ਸਲਫੇਟ ਦੀਆਂ ਲਾਂਗੇ, ਜੋ ਕਿ ਇਸ ਦੇ ਵਿੱਚ ਅਸੀਂ ਪਾ ਰਹੇ ਹਾਂ। ਫਿਰ ਇਸ ਪਰਖ ਨਲੀ ਨੂੰ ਸਾਫ਼ ਕਰ ਲੈਂਦੇ ਹਾਂ ਸਾਫ਼ ਪਾਣੀ ਦੇ ਨਾਲ। ਇਸ ਤੋਂ ਬਾਅਦ ਅਸੀਂ ਸੋਡੀਅਮ ਹਾਈਡਰੋਕਸਾਈਡ ਦੀ ਦਸ ਬੂੰਦਾਂ ਲੈਣੀਆਂ ਹਨ। ਇਹਦੀਆਂ ਦਸ ਬੂੰਦਾਂ ਪਾਉਂਦਿਆਂ ਦੇਖਦੇ ਰੰਗ ਕੀ ਆਉਂਦਾ ਹੈ। ਬੱਚੇ, ਤੇ ਰੰਗ ਬਦਲਦਾ ਹੋਇਆ ਰੰਗ ਦੇਖ ਰਹੇ ਹੋਵੋਗੇ। ਦੇਖੋ, ਇਹਦਾ ਰੰਗ ਬਦਲ ਕੇ ਵਾਇਲਟ ਬੈਂਗਣੀ ਰੰਗ ਆਉਣ ਲੱਗ ਪਿਆ ਹੈ। ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ ਇਸ ਦਾ ਰੰਗ ਬਦਲ ਕੇ ਬੈਂਗਣੀ ਹੋ ਗਿਆ ਹੈ। ਬੈਂਗਣੀ ਰੰਗ ਇਹ ਦਰਸਾਉਂਦਾ ਹੈ ਕਿ ਜਿਹੜੀ ਦਾਲਾਂ ਹਨ, ਉਹਨਾਂ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਪ੍ਰੋਟੀਨ ਹੁੰਦਾ ਹੈ। ਪ੍ਰੋਟੀਨ ਦੇ ਟੈਸਟ ਵਿੱਚ ਸੋਡੀਅਮ ਹਾਈਡਰੋਕਸਾਈਡ ਤੇ ਕੋਪਰ ਸਲਫੇਟ ਜਦ ਮਿਲਾਏ ਜਾਂਦੇ ਹਨ ਤਾਂ ਉਹ ਜਿਸ ਚੀਜ਼ ਦਾ ਵੀ ਰੰਗ ਬੈਂਗਣੀ ਕਰ ਦਿੰਦੇ ਹਨ, ਇਸ ਦਾ ਮਤਲਬ ਹੁੰਦਾ ਉਸ 'ਚ ਪ੍ਰੋਟੀਨ ਹੁੰਦਾ ਹੈ। ਇਸ ਤੋਂ ਇਹ ਸਾਬਿਤ ਹੁੰਦਾ ਹੈ ਕਿ ਦਾਲਾਂ।